ਤਾਂ ਇਹ ਉਹ ਪਾਰਟੀ ਹੈ ਜਿਹੜੀ ਮੈਂ ਸਮਝਦਾ ਇੱਕ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਕ੍ਰਾਈਮ ਚੱਲਦਾ ਕਿ ਨੈਗੇਟਿਵਿਟੀ ਚੱਲਦੀ, ਕਰ ਲੀਡਰਾਂ ਦੀ, ਪਾਰਟੀਆਂ ਦੀ ਕਿਰਦਾਰ ਕੁਸ਼ੀ ਕੀਤੀ ਇਹਨਾਂ ਨੇ, ਵੀ ਇਹਨਾਂ ਦੇ ਮਨ 'ਚ ਕਲਪਨਾ ਸੀ ਐਂ ਕਰਦੇ ਹੋਣਗੇ, ਹਾਲਾਂਕਿ ਨਹੀਂ, ਪਰ ਇਹਨਾਂ ਨੇ ਹੁਣ ਉਹ ਪ੍ਰੈਕਟੀਕਲ ਕੀਤਾ ਹਰ ਇੱਕ ਚੀਜ਼ ਤੋਂ ਉਲਟ। ਪਹਿਲਾਂ ਇਹਨਾਂ ਨੇ ਬਿਆਨਬਾਜ਼ੀ ਕਰਕੇ ਲੀਡਰਾਂ ਨੂੰ ਝੂਠੇ ਬਣਾਇਆ, ਲੀਡਰਾਂ ਦਾ ਰੂਪ ਹੋਰ ਪੇਸ਼ ਕੀਤਾ ਵੀ ਇਹ ਜਿਹੇ ਹੈ, ਪਰ ਉਹ ਦਿਖਾ ਰਹੇ ਆ। ਤੁਸੀਂ ਹੁਣ ਕੇਜਰੀਵਾਲ ਜੀ ਜਦੋਂ ਅੰਨਾ ਹਜ਼ਾਰੇ ਨਾਲ ਬੈਠੇ ਸੀ, RTI ਦੇ ਮੁੱਦੇ ਤੁਸੀਂ ਵੇਖਿਆ ਨਾ ਕਿ ਹਰ ਇੱਕ ਨੂੰ ਇਨਫੋਰਮੇਸ਼ਨ ਮਿਲਣੀ ਚਾਹੀਦੀ ਹੈ, ਰਾਈਟ ਹੈ ਹਰ ਇੱਕ ਬੰਦੇ ਦਾ, ਤੇ ਉਹ ਸਭ ਬੰਦ ਕਰਤੀ ਇਹਨਾਂ ਨੇ। ਉਸ ਤੋਂ ਬਾਅਦ ਜਦੋਂ ਇਹ ਆਏ ਪਾਵਰ 'ਚ, ਇਹਨਾਂ ਨੂੰ ਇੰਨਾ ਨਸ਼ਾ ਹੋ ਗਿਆ, ਲੈ ਕੇ ਸਿਕਿਉਰਟੀਆਂ, ਲੈ ਕੇ ਪਾਵਰਾਂ, ਲੈ ਕੇ ਬੰਗਲੇ, ਇਹਨਾਂ ਨੇ ਕੋਈ ਵਰਗ ਨਹੀਂ ਜਿਹਨੂੰ ਨਹੀਂ ਕੁੱਟਿਆ, ਚਾਹੇ ਸਾਡੇ ਮਾਸਟਰ ਭਰਾ ਹੋਣ ਉਹ ਕੁੱਟੇ, ਟੀਚਰ ਸਭ ਜੋ ਸਾਡੇ ਗੁਰੂ ਦਾ ਦਰਜਾ, ਜੋ ਸਿੱਖਿਆ ਮਿਲਣੀ ਜਿਨ੍ਹਾਂ ਤੋਂ, ਤੇ ਅਸੀਂ ਸਾਡੇ ਕਿਸਾਨ ਭਰਾ ਹੋਣ ਉਹਨਾਂ ਨੂੰ ਕੁੱਟਿਆ, ਅਸੀਂ ਸਾਡੀਆਂ ਸਿੱਖ ਜਥੇਬੰਦੀਆਂ, ਸਿੱਖ ਨੌਜਵਾਨਾਂ ਤੇ NSA ਲਾਇਆ। ਅਸੀਂ ਤੁਸੀਂ ਵੇਖੋ ਕਿ ਕੌਮ ਦੀ ਪੰਥ ਦੀ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੱਕ ਪਹੁੰਚ ਗਏ। ਸਿੱਖ ਧਰਮ ਪ੍ਰਤੀ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਤੀ ਕਿਹੋ ਜਿਹੀ ਸ਼ਬਦਾਵਲੀ, ਬਿਆਨਬਾਜ਼ੀ ਕਿਸ ਤਰ੍ਹਾਂ ਦੀ ਕਰਦੇ ਆ। ਮੇਰਾ ਕਹਿਣ ਦਾ ਭਾਵ ਹਰ ਇੱਕ ਗੱਲ ਤੋਂ ਉਲਟ ਜਾ ਕੇ ਤੇ ਸਾਰੇ ਮੀਡੀਆ ਅਦਾਰੇ, ਜੇ ਕੋਈ ਚੈਨਲ, ਜੇ ਕੋਈ ਲੋਕਾਂ ਦੇ ਪਬਲਿਕ ਦੇ ਮੁੱਦੇ ਦੱਸਦਾ ਵੀ ਆਹ ਪ੍ਰੋਬਲਮ ਹੈ ਕਿਸੇ ਪਿੰਡ 'ਚ, ਸੂਬੇ 'ਚ, ਨਗਰ 'ਚ, ਏਰੀਏ 'ਚ, ਉਹਦਾ ਪੇਜ ਬੰਦ ਕੀਤਾ ਜਾਂਦਾ ਹੈ। ਤੇ ਹੁਣ ਮੈਨੂੰ ਪਤਾ ਲੱਗਿਆ ਕਿ ਜੋ ਮੀਡੀਆ ਅਦਾਰਾ ਆਪਣਾ ਪੰਜਾਬ ਦਾ ਬਹੁਤ ਪੁਰਾਣਾ ਜਗਬਾਣੀ, ਜੋ ਪੰਜਾਬ ਕੇਸਰੀ ਹੈਗਾ, ਜੋ ਜਲੰਧਰ ਤੋਂ ਚੱਲਦਾ, ਜਿੱਥੇ ਉਹਨਾਂ ਦੇ ਚੈਨਲਾਂ ਤੇ, ਮੀਡੀਆ ਤੇ, ਅਖਬਾਰਾਂ ਤੇ, ਜੋ ਕਾਰੋਬਾਰ ਅਦਾਰਿਆਂ ਤੇ, ਉਹਨਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਕਿਉਂ? ਸਿਰਫ ਆਵਾਜ਼ ਬੰਦ ਕਰਾਉਣੀ। ਪਹਿਲਾਂ ਵੇਖਿਆ ਹੋਰ ਇੱਕ ਸਾਡੇ ਜਲੰਧਰ ਦੀ ਪ੍ਰੈਸ ਸੀ, ਉਹਨਾਂ ਤੇ ਕੀ ਕੁਛ ਕੀਤਾ। ਇਹ ਹਰ ਇੱਕ ਪ੍ਰੈਸ ਤੇ ਜਾਂ ਤਾਂ ਸਾਮ ਦਾਮ ਝੂਠ ਸੱਚ ਦੀ ਨੀਤੀ ਜੋ ਮਨੀਸ਼ ਸਿਸੋਦੀਆ ਨੇ ਕਿਹਾ ਸੀ ਉਹ ਤੇ ਉਤਰਿਆ ਏ ਵੀ ਜਾਂ ਪੈਸਾ ਲਓ, ਜੇ ਨਹੀਂ ਵਿਕਦੇ ਫਿਰ ਕੁੱਟਾਂਗੇ, ਜੇ ਨਹੀਂ ਕੁੱਟਾਂਗੇ ਤਾਂ ਸਾਡੀ ਬੋਲੀ ਬੋਲੋ। ਸਰਕਾਰ ਦੀ ਦੁਰਵਰਤੋਂ ਕਰਕੇ ਇਹ ਜੋ ਕਰ ਰਹੇ ਹੈ, ਇਹ ਪਾਵਰ ਦਾ ਸੱਤਾ ਨਸ਼ੇ ਨਹੀਂ ਰਹਿੰਦਾ। ਇੱਥੇ ਔਰੰਗਜ਼ੇਬ ਵਰਗੇ ਆਏ, ਵੱਡੇ ਵੱਡੇ ਧਾਰਮੀ, ਜ਼ਕਰੀਆ ਆਇਆ, ਮੰਨੂ ਆਇਆ, ਮੱਸਾ ਆਇਆ, ਇੰਦਰਾ ਗਾਂਧੀ ਵਰਗਿਆਂ ਨੇ ਐਮਰਜੈਂਸੀ ਲਾ ਕੇ ਵੇਖ ਲਈ, ਬਹੁਤ ਕੁਛ ਇੱਥੇ ਹੋਇਆ। ਸੋ ਇਸ ਕਰਕੇ ਇਹ ਸਮਝ ਲੈਣਾ ਚਾਹੀਦਾ ਕੇਜਰੀਵਾਲ, ਮਨੀਸ਼ ਸਿਸੋਦੀਆ ਤੇ ਸਾਡੇ ਮੁੱਖ ਮੰਤਰੀ ਨੂੰ ਕਿ ਜੋ ਇਹ ਤੁਸੀਂ ਧੱਕਾ ਕਰ ਰਹੇ ਹੋ, ਜ਼ਿਆਦਤੀ ਕਰ ਰਹੇ ਹੋ, ਬਹੁਤ ਮੰਦਭਾਗੀ ਹੈ। ਪ੍ਰੈਸ ਜੇ ਆਜ਼ਾਦ ਹੋਊ, ਉਹੀ ਪਬਲਿਕ ਦੀਆਂ ਗੱਲਾਂ ਤੁਹਾਡੇ ਤੱਕ ਪਹੁੰਚਾਊ, ਤੁਹਾਨੂੰ ਪਤਾ ਲੱਗੂ, ਤੁਸੀਂ ਸਵਾਰੋਗੇ ਲੋਕਾਂ ਦਾ, ਨਹੀਂ ਤਾਂ ਤੁਹਾਡੇ ਆਲੇ ਦੁਆਲੇ ਜਿਹੜਾ ਅਮਲਾ ਫੈਲਾ ਜੀ ਸਰ ਜੈ ਸਰ ਜੈ ਸਰ ਕਹਿਣ ਵਾਲਾ, ਤੇ ਫਿਰ ਉਹ ਤਾਂ ਤੁਹਾਡੇ ਤੋਂ ਫਿਰ ਖੂਹ 'ਚ ਹੀ ਡੇਗੂਗਾ, ਨਰਕ 'ਚ ਡੇਗੂਗਾ ਤੁਹਾਨੂੰ। ਸੋ ਇਸ ਕਰਕੇ 4 ਸਾਲ ਤੋਂ ਇਸੇ ਕਰਕੇ ਇਹ ਸਭ ਕੁਝ ਹੋ ਰਿਹਾ ਕਿ ਤੁਹਾਨੂੰ ਸਹੀ ਗੱਲ ਦੇਣ ਵਾਲਾ, ਦੱਸਣ ਵਾਲਾ ਤੁਹਾਡਾ ਆਪਦਾ ਵਿਧਾਇਕ ਹੋਵੇ, ਤੁਹਾਡਾ ਆਪਦਾ MLA ਹੋਵੇ, ਵਿਰੋਧੀ ਧਿਰ ਦੇ ਲੀਡਰ ਹੋਣ ਜਿੰਨੇ ਮਰਜ਼ੀ, ਚਾਹੇ RTI activist ਹੋਣ, ਚਾਹੇ ਪੱਤਰਕਾਰ ਹੋਣ। ਹੁਣ ਤੁਸੀਂ ਵੱਡੇ ਅਦਾਰਿਆਂ ਤੇ ਵੀ ਜੋ ਇਹ ਹਮਲੇ ਅਟੈਕ ਕਰ ਰਹੇ ਹੋ, ਬਹੁਤ ਮੰਦਭਾਗੇ ਨਹੀਂ
ਹੈ ਕਿ ਜਿਹੜੀ ਇਹ ਡਰਾਮਿਆਂ ਦੀ ਸਰਕਾਰ, ਜਿਹੜੀ ਝਾੜੂ ਦੀ ਸਰਕਾਰ ਹੈ, ਇਹ ਇਹਨਾਂ ਦਾ ਮੋਢੀ ਨਾਟਕਾਂ ਤੋਂ ਬੱਝਿਆ ਹੋਇਆ, ਜਿਹੜਾ ਨਾਟਕਬਾਜ਼ ਆ ਉਹ ਦਾ ਮੁੱਖ ਮੰਤਰੀ ਬਣ ਗਿਆ, ਨਾਟਕਾਂ ਦੀ ਸਰਕਾਰ ਹੈ। ਹੁਣ ਇਹਨਾਂ ਨੇ ਇੱਕ ਨਵਾਂ ਨਾਟਕ ਸ਼ੁਰੂ ਕਰਤਾ ਕਿ ਗੈਂਗਸਟਰ ਤੇ ਵਾਰ। ਪਹਿਲਾਂ ਯੁੱਧ ਨਸ਼ੇ ਵਿਰੁੱਧ ਕਰਿਆ, ਕਦੇ ਸਿੱਖਿਆ ਕ੍ਰਾਂਤੀ, ਹੁਣ ਕਹਿੰਦੇ ਕਿ ਅਸੀਂ ਗੈਂਗਸਟਰ ਤੇ ਵਾਰ। ਮੈਂ ਕਹਿਣਾ ਚਾਹੁੰਦੀ ਗੈਂਗਸਟਰ ਤੇ ਵਾਰ ਨਹੀਂ, ਗੈਂਗਸਟਰ ਨਾਲ ਪਿਆਰ ਹੈ ਇਹਨਾਂ ਦਾ। ਇਹਨਾਂ ਨੇ ਸ਼ੁਰੂ ਕਿੱਥੋਂ ਹੋਏ ਇਹ? ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਇਹਨਾਂ ਦਾ ਜਦੋਂ ਸਰਕਾਰ ਆਈ, ਤੇ ਗੈਂਗਸਟਰ ਜਿਹੜਾ ਲਾਰੈਂਸ ਬਿਸ਼ਨੋਈ ਹੈ ਉਹਦੀ ਇੰਟਰਵਿਊ ਜੇਲ੍ਹ ਦੇ ਵਿੱਚੋਂ ਖਰੜ ਇਹਨਾਂ ਨੇ ਕਰਵਾਈ, ਤੇ ਮੰਨਣ ਤੱਕ ਲਈ ਤਿਆਰ ਨਹੀਂ ਸੀਗੇ ਇਹ ਕਿ ਅਸੀਂ ਇੰਟਰਵਿਊ ਕਰਵਾਈ ਹੈ। ਇਹ ਤਾਂ ਇਹਨਾਂ ਨੂੰ ਉੱਥੇ ਮਾਨਯੋਗ ਹਾਈ ਕੋਰਟ ਨੇ ਜਦੋਂ ਖਿੱਚਿਆ ਤਾਂ ਉੱਥੇ ਜਾ ਕੇ ਇਹਨਾਂ ਨੂੰ ਦੱਸਣਾ ਪਿਆ ਵੀ ਹਾਂ ਵੀ ਸਾਡੇ ਇੱਥੇ ਹੀ ਗੈਂਗਸਟਰ ਦੀ ਇੰਟਰਵਿਊ ਜਿਹੜੀ ਲਾਰੈਂਸ ਬਿਸ਼ਨੋਈ ਦੀ ਅਸੀਂ ਕਰਾਈ ਆ। ਸੋ ਏਦਾਂ ਦੇ ਹਾਲਾਤ ਇਹਨਾਂ ਦੇ। ਗੋਲਡੀ ਬਰਾੜ ਅਸੀਂ ਫੜ ਲਿਆ ਜੀ, ਝੂਠੀ ਸਟੇਟਮੈਂਟ। ਉਹ ਇਹ ਸਾਡਾ ਮੁੱਖ ਮੰਤਰੀ ਹਰ ਰੋਜ਼ ਝੂਠੀਆਂ ਸਟੇਟਮੈਂਟਾਂ ਦਿੰਦਾ, ਇਹਦੀ ਕੋਈ ਜ਼ਿੰਮੇਵਾਰੀ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਪਹਿਲਾਂ ਉਹ ਨਹੀਂ ਮੰਨ ਰਿਹਾ ਸੀ ਕਿ ਅਸੀਂ ਕਰਵਾਈ ਹੈ, ਗ੍ਰਹਿ ਮੰਤਰਾਲਾ ਇਹਦੇ ਕੋਲੇ ਹੈ। ਫਿਰ ਕਹਿੰਦਾ ਜੀ ਅਸੀਂ ਗੁਜਰਾਤ ਦੇ ਵਿੱਚ ਜਾ ਕੇ ਅਸੀਂ ਤਾਂ ਗੋਲਡੀ ਬਰਾੜ ਫੜ ਲਿਆ, ਕਿੱਥੇ ਫੜ ਲਿਆ? ਸੋ ਪੰਜਾਬ ਦੇ ਹਾਲਾਤ 4 ਸਾਲਾਂ 'ਚ ਇੰਨੇ ਬੁਰੇ ਹੋ ਗਏ ਆ ਇਹਨਾਂ ਦੇ ਰਾਜ ਦੇ ਵਿੱਚ। ਨੰਗਲ ਅੰਬੀਆ ਨੌਜਵਾਨ ਖਿਡਾਰੀ ਜਿਹੜਾ ਕਬੱਡੀ ਦਾ ਸਿਰ ਕੱਢਵਾਂ ਖਿਡਾਰੀ, ਉਹ ਮਾਰਿਆ ਗਿਆ। ਰਾਣਾ ਬਲਾਚੌਰੀਆ ਮਾਰਿਆ ਗਿਆ। ਸੋ ਇੱਥੇ ਵੀਅਰਵੈਲ ਦਾ ਟੇਲਰ ਹੈ ਜਿਹੜਾ, ਉਹਨਾਂ ਦਾ ਬਹੁਤ ਵੱਡਾ, ਉਹਨਾਂ ਨੇ ਇੱਕ ਆਪਦਾ ਮਿਹਨਤ ਨਾਲ ਇੱਕ ਬ੍ਰਾਂਡ ਸ਼ੁਰੂ ਕੀਤਾ ਸੀ, ਉਹ ਮਾਰਿਆ ਗਿਆ। ਸੋ ਹਰ ਰੋਜ਼ ਸੁਨਿਆਰਾਂ ਦੀਆਂ ਦੁਕਾਨਾਂ ਲੁੱਟੀਆਂ ਜਾਂਦੀਆਂ। ਹਜੇ 2 ਦਿਨ ਪਹਿਲਾਂ ਬਠਿੰਡੇ ਗੱਟੇ ਭਰ ਕੇ ਲੈ ਗਏ ਸੁਨਿਆਰੇ ਦੀ ਦੁਕਾਨ ਚੋਂ ਸੋਨੇ ਚਾਂਦੀ ਦੇ, ਤੇ ਪੂਰੀ ਮਾਰਕੀਟ ਉਹਨਾਂ ਨੇ ਕਹਿਤਾ ਸਾਡੀ ਮਾਰਕੀਟ ਵਿਕਾਊ ਹੈ, ਕੋਈ ਇੱਥੇ ਸੁਰੱਖਿਆ ਦੇ ਪ੍ਰਬੰਧ ਨਹੀਂ, ਕੁਛ ਨਹੀਂ ਹੈਗਾ। ਦਿਨ ਦਿਹਾੜੇ ਲੁੱਟ ਕੇ ਲੈ ਜਾਂਦੇ ਆ ਸੁਨਿਆਰੇ, ਕਿਤੇ ਜਲੰਧਰ ਸੁਨਿਆਰੇ ਲੁੱਟ ਲਏ, ਕਦੇ ਉਹ ਵਪਾਰੀ ਕੱਪੜੇ ਦੇ ਲੁੱਟ ਲਏ। ਹਰ ਰੋਜ਼ ਲੋਕਾਂ ਨੂੰ ਫਰੌਤੀਆਂ ਆ ਰਹੀਆਂ, ਡਾਕਟਰਾਂ ਨੂੰ ਫਰੌਤੀਆਂ, ਡਾਕਟਰਾਂ ਤੋਂ ਪੈਸੇ ਮੰਗੇ ਜਾ ਰਹੇ ਆ। ਕੋਈ ਥਾਂ ਨਹੀਂ ਜਿੱਥੇ ਫਰੌਤੀਆਂ ਨਹੀਂ ਮੰਗੀਆਂ ਜਾ ਰਹੀਆਂ, ਜਿੱਥੇ ਲੋਕਾਂ ਨੂੰ ਨਹੀਂ ਮਾਰਿਆ ਜਾ ਰਿਹਾ। ਹਜੇ ਅੱਜ ਰਾਤ ਦੀ, ਕੱਲ ਸ਼ਾਮ ਦੀ ਘਟਨਾ ਹੈ ਕਿ ਇੱਕ ਕੋਈ ਘੁੰਮਣ ਆਇਆ ਸਾਈਕਲ ਤੇ ਰਾਜਸਥਾਨ ਚੋਂ, ਤੇ ਰੋ ਰਿਹਾ ਵਿਚਾਰਾ ਕਿ ਮੇਰਾ ਇਹ ਉਹ ਮੋਬਾਈਲ ਖੋਹ ਕੇ ਲੈ ਗਏ, ਮੇਰੇ ਕੋਲ ਜਿਹੜੇ ਪੈਸੇ ਸੀ ਖੋਹ ਕੇ ਲੈ ਗਏ। ਕੀ ਸੁਰੱਖਿਆ ਜਲੰਧਰ ਸ਼ਹਿਰ ਦੇ ਵਿੱਚ, ਕੈਂਟ ਦੇ ਵਿੱਚ ਹੋਇਆ ਉਹਦੇ ਨਾਲ? ਦੇਖੋ ਉਹ ਕੈਂਟ ਦੇ ਵਿੱਚ ਉਹਨੂੰ ਲੁੱਟਿਆ ਗਿਆ। ਤੇ ਮੈਂ ਇੱਥੇ ਕਹਿਣਾ ਚਾਹੁੰਦੀ ਆ ਵੀ ਲੱਸੀ ਵਾਲਾ ਡੋਲ ਲੁਟੇਰੇ ਖੋਹ ਕੇ ਭੱਜ ਜਾਂਦੇ ਆ, ਕਿਸੇ ਦਾ ਮੋਬਾਈਲ ਖੋਹ ਕੇ ਭੱਜ ਜਾਂਦੇ ਆ। ਕਿਸ ਤਰ੍ਹਾਂ ਦੇ ਹਾਲਾਤ ਆ, ਲੋਕਾਂ ਨੂੰ ਸ਼ਰੇਆਮ ਸੜਕਾਂ ਤੇ ਘੇਰ ਰਹੇ ਆ, ਤੇ ਸੜਕਾਂ ਦੇ ਉੱਤੇ ਲੁਟੇਰੇ ਇੰਨੇ ਘੁੰਮ ਰਹੇ ਆ, ਪੁਲਿਸ ਉਨੀ ਹੈ ਨੀ ਗੀ। ਪੁਲਿਸ ਤਾਂ ਸਾਰੀ ਇਹਨਾਂ ਦੀ ਸਿਕਿਉਰਿਟੀ 'ਚ ਲੱਗੀ ਹੋਈ ਆ। ਕੋਈ ਮੁੱਖ ਮੰਤਰੀ ਦੀ ਆਪਦੀ ਸਿਕਿਉਰਿਟੀ 'ਚ ਲੱਗੀ ਹੈ, ਮੰਤਰੀਆਂ ਦੀ ਸਿਕਿਉਰਿਟੀ 'ਚ ਲੱਗੀ ਹੈ, ਘਰ ਵਾਲੀ ਦੀ ਸਿਕਿਉਰਿਟੀ 'ਚ ਲੱਗੀ ਹੈ, ਮਾਂ ਦੀ ਸਿਕਿਉਰਿਟੀ 'ਚ ਲੱਗੀ ਹੈ, ਭੈਣ ਦੀ, ਹਰੇਕ ਨੂੰ ਤਾਂ ਇਹਨਾਂ ਨੇ ਪੁਲਿਸ ਤਾਂ ਉਧਰ ਅੰਗੇਜ ਕੀਤੀ ਹੋਈ ਹੈ। ਕੇਜਰੀਵਾਲ, ਸਿਸੋਦੀਆ, ਪਤਾ ਨਹੀਂ ਕੌਣ ਕੌਣ ਆ ਕੇ ਇੱਥੇ ਬੈਠੇ ਆ ਜਿਨ੍ਹਾਂ ਨੂੰ ਸਿਕਿਉਰਿਟੀ ਦੇਈ ਜਾਂਦੇ ਆ। ਤਾਂ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਲਈ ਪੁਲਿਸ ਨਹੀਂ ਹੈਗੀ। ਗੈਂਗਸਟਰ ਦੇ ਨਾਲ ਇਹਨਾਂ ਦਾ ਪਿਆਰ ਆ, ਗੈਂਗਸਟਰਾਂ ਤੇ ਵਾਰ ਨਹੀਂ ਹੈਗਾ। ਜਿਹੜਾ ਇਹ ਡਰਾਮੇ ਕਰਦੇ ਆ ਨਾ, ਇਹ ਡਰਾਮੇ ਹੀ ਆ ਸਾਰੇ ਕਿ ਕਿਸੇ ਨੂੰ ਦੇਖੋ ਜੀ ਅਸੀਂ ਉਹਦੇ ਪੈਰ 'ਚ ਗੋਲੀ ਮਾਰਤੀ, ਉਹਦੀ ਲੱਤ 'ਚ ਗੋਲੀ ਮਾਰਤੀ, ਤਾਂ ਹੁਣ ਕਹਿੰਦੇ ਬੁਲਟ ਦਾ ਬਦਲਾ ਬੁਲਟ। ਤੇ ਇਹ ਕੋਈ ਨਹੀਂ ਹੈਗਾ ਕਿ ਇਹ ਪੰਜਾਬ ਨੇ ਬਹੁਤ ਸੰਤਾਪ ਹੰਢਾਇਆ ਇਹ ਕਿ ਜਿਹੜਾ ਤੁਸੀਂ ਝੂਠੇ ਮੁਕਾਬਲਿਆਂ ਤੇ ਮਾਵਾਂ ਦੇ ਪੁੱਤ ਮਾਰਦੇ ਹੋ। ਲੋਕਾਂ ਨੇ ਤੁਹਾਨੂੰ ਚੁਣਿਆ, ਸਰਕਾਰ ਬਣਾਈ ਹੈ, ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਕਾਨੂੰਨ ਦਾ ਰਾਜ ਹੋਵੇ।
ਕਾਨੂੰਨ ਦਾ ਰਾਜ ਹੋਣਾ ਚਾਹੀਦਾ। ਇੱਕ ਪਾਸੇ ਲੋਕ ਗੁੰਡਾਗਰਦੀ ਤੋਂ ਪਰੇਸ਼ਾਨ ਹੈ, ਦੂਜੇ ਪਾਸੇ ਸਰਕਾਰ ਦੀ ਗੁੰਡਾਗਰਦੀ। ਮਾਵਾਂ ਦੇ ਪੁੱਤ, ਤੁਸੀਂ ਗਰੀਬ ਮਾਵਾਂ ਦੇ ਪੁੱਤ ਘਰੋਂ ਲਿਜਾ ਕੇ ਤੁਸੀਂ ਮਾਰ ਦਿੰਦੇ ਹੋ ਫੜ ਕੇ, ਉਹ ਪਿੱਟਦੀਆਂ ਰੋਂਦੀਆਂ ਵੀ ਸਾਡਾ ਮੁੰਡਾ ਤਾਂ ਘਰੋਂ ਲੈ ਗਏ। ਜਿਹੜੇ ਗੈਂਗਸਟਰ ਹੈਗੇ ਆ ਨਾ, ਉਹਨਾਂ ਨੂੰ ਤਾਂ ਤੁਸੀਂ ਪਾਲ ਰਹੇ ਹੋ, ਉਹਨਾਂ ਦੀ ਤੁਸੀਂ ਪੁਸ਼ਤ ਪਨਾਹੀ ਕਰ ਰਹੇ ਹੋ, ਉਹਨਾਂ ਤੇ ਵਾਰ ਨਹੀਂ ਕਰ ਰਹੇ, ਤੁਸੀਂ ਉਹਨਾਂ ਨੂੰ ਪਿਆਰ ਕਰ ਰਹੇ ਹੋ, ਉਹਨਾਂ ਦੇ ਤਾਂ ਤੁਸੀਂ ਸ਼ੈਲਟਰ ਦੇ ਰਹੇ ਹੋ, ਉਹਨਾਂ ਦੀਆਂ ਇੰਟਰਵਿਊਆਂ ਕਰਵਾ ਰਹੇ ਹੋ ਤੁਸੀਂ। ਸੋ ਇਹ ਜਿਹੜੇ ਡਰਾਮੇਬਾਜ਼ੀ ਹੈ ਨਾ, ਬੰਦ ਹੋਣੀ ਚਾਹੀਦੀ ਹੈ। ਪੰਜਾਬ ਅੱਜ ਹਾਲਾਤ ਇਹ ਹੈਗੇ ਆ ਕਿ ਉਹ ਲੋਕ ਸੁਰੱਖਿਅਤ ਨਹੀਂ ਮਹਿਸੂਸ ਕਰ ਰਹੇ। ਕੋਈ ਘਰੋਂ 1000 ਰੁਪਇਆ ਲੈ ਕੇ ਤਾਂ ਨਿਕਲ ਨਹੀਂ ਸਕਦਾ, ਅੰਦਰ ਆ ਕੇ ਤਾਂ ਲੁੱਟ ਕੇ ਲੈ ਜਾਂਦੇ ਆ। ਲੋਕ ਨੂੰ ਸੜਕ ਤੇ ਲੁੱਟ ਕੇ ਲੈ ਗਏ, ਲੋਕਾਂ ਨੂੰ ਗਲੀਆਂ 'ਚ ਲੁੱਟ ਕੇ ਲੈ ਗਏ, ਸ਼ਰੇਆਮ ਡਕੈਤੀਆਂ ਹੋ ਰਹੀਆਂ। ਪਰ ਪੰਜਾਬ ਸਰਕਾਰ ਹੈ ਜਿਹੜੀ, ਇਹਦੀ ਟੋਟਲ ਫੇਲੀਅਰ ਹੈ, ਇਹ ਟੋਟਲ ਨਿਕੰਮੀ ਸਰਕਾਰ ਹੈ, ਮੁੱਖ ਮੰਤਰੀ ਨਿਕੰਮਾ, ਕਿਉਂਕਿ ਇਹ ਸਰਕਾਰ ਜਿਹੜੀ ਹੈਗੀ ਆ ਇਹ ਦਿੱਲੀ ਤੋਂ ਚੱਲ ਰਹੀ ਹੈ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ ਸਾਡੇ ਨਾਲ, ਸਾਡੇ ਲੋਕਾਂ ਦੇ ਨਾਲ। ਉਹਨਾਂ ਦਾ ਮਤਲਬ ਸਿਰਫ ਇਹ ਹੈਗਾ ਕਿ ਅਸੀਂ ਆਪ ਲੁੱਟ ਲਈਏ। ਤੇ ਲੁਟੇਰਿਆਂ ਦੀ ਸਰਕਾਰ ਤਾਂ ਆਪ ਬਣੀ ਬੈਠੀ ਹੈ, ਲੁਟੇਰੇ ਤਾਂ ਆਪ ਹੈਗੇ ਆ, ਉਧਰੋਂ ਸਰਕਾਰ ਲੁਟੇਰੀ ਹੈ, ਉਧਰੋਂ ਗੈਂਗਸਟਰ ਹੈ, ਲੋਕ ਕਿੱਥੇ ਜਾਣਗੇ? ਇਹੋ ਜਿਹੀ ਸਰਕਾਰ ਲੋਕਾਂ ਨੂੰ ਨਹੀਂ ਚਾਹੀਦੀ।